The Punjab talks channel ਦੇ ਤਮਾਮ ਤਰ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਦਰਸ਼ਕ ਸਾਹਿਬਾਨ, ਦੇਸ਼ ਸਾਡਾ ਸੁਤੰਤਰ ਹੋ ਗਿਆ, ਪਰ ਇਹ ਆਜ਼ਾਦੀ ਕੋਈ ਐਵੇਂ ਨਹੀਂ ਮਿਲੀ। ਇਹਦੇ ਲਈ ਬਹੁਤ ਭਾਰੀ ਕੁਰਬਾਨੀਆਂ, ਬਹੁਤ ਲਾਸਾਨੀ ਕੁਰਬਾਨੀਆਂ ਸਰਲੱਥ ਯੋਧਿਆਂ ਨੂੰ ਦੇਣੀਆਂ ਪਈਆਂ। ਉਹਨਾਂ ਨੇ ਆਪਣੇ ਪਿੰਡਿਆਂ 'ਤੇ ਤਸੀਹੇ ਝੱਲੇ, ਤਸ਼ੱਦਦ ਅਸਹਿ ਤੇ ਅਕਹਿ ਸਹਾਰਿਆ, ਕਸ਼ਟ ਸਹਾਰੇ, ਜੇਲ੍ਹਾਂ ਵਿੱਚ ਬੰਦ ਰਹੇ, ਸ਼ਹੀਦੀਆਂ ਪ੍ਰਾਪਤ ਕੀਤੀਆਂ, ਸੀਨੇ ਵਿੱਚ ਗੋਲੀਆਂ ਖਾਧੀਆਂ, ਫਿਰ ਕਿਤੇ ਜਾ ਕੇ ਇਹ ਜਿਹੜੀ ਸੀ ਆਜ਼ਾਦੀ ਦੀ ਲਾੜੀ ਇਹ ਖੁਸ਼ ਹੋਈ ਅਤੇ ਭਾਰਤ ਆਜ਼ਾਦ ਹੋਇਆ। ਅਤੇ ਚਾਹੇ ਮੁਲਕ ਦੇ ਦੋ ਟੋਟੇ ਹੋ ਗਏ, ਬਹੁਤ ਸਾਰਾ ਖੂਨ ਖਰਾਬਾ ਹੋਇਆ ਜਿਹੜਾ ਕਿ ਨਹੀਂ ਸੀ ਹੋਣਾ ਚਾਹੀਦਾ। ਗੱਲ ਕਰਨ ਲੱਗੇ ਅੱਜ ਇਹ ਕਿ ਜਿਨ੍ਹਾਂ ਜਿਨ੍ਹਾਂ ਸਰਲੱਥ ਸੂਰਮਿਆਂ ਨੇ ਵੱਖ ਵੱਖ ਲਹਿਰਾਂ ਚਲਾ ਕੇ ਦੇਸ਼ ਦੀ ਆਜ਼ਾਦੀ ਲਈ ਆਪਣਾ ਵਡਮੁੱਲਾ ਯੋਗਦਾਨ ਪਾਇਆ, ਜਿਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਸਾਡੇ ਦੇਸ਼ ਦੀ ਇਹ ਬਦਕਿਸਮਤੀ ਹੈ ਕਿ ਉਹਨਾਂ ਵਿੱਚੋਂ ਕਈ ਲਹਿਰਾਂ ਅਤੇ ਉਹਨਾਂ ਦੇ ਹੀਰੋ, ਉਹਨਾਂ ਦੇ ਮੋਹਰੀ ਉਹ ਅਣਗੌਲੇ ਰਹੇ ਨੇ। ਉਹਨਾਂ ਬਾਰੇ ਪੰਜਾਬ 'ਚ ਤਾਂ ਜਾਣਕਾਰੀ ਹੈ, ਪਰ ਸਮੁੱਚੇ ਦੇਸ਼ ਨੂੰ ਜਾਂ ਤਾਂ ਕਿਸੇ ਗਿਣੀ ਮਿੱਥੀ ਸਾਜ਼ਿਸ਼ ਤਹਿਤ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਅਤੇ ਜਾਂ ਵੈਸੀ ਲਾਪਰਵਾਹੀ ਹੈ। ਮੈਂ ਧਿਆਨ ਦਿਵਾਉਣਾ ਚਾਹੁੰਦਾ ਕਿ ਜਿੰਨੀਆਂ ਵੀ ਲਹਿਰਾਂ ਚੱਲੀਆਂ, ਉਹਨਾਂ ਵਿੱਚ ਇੱਕ ਪ੍ਰਮੁੱਖ ਲਹਿਰ ਸੀ ਬੱਬਰ ਅਕਾਲੀ ਲਹਿਰ। ਬੱਬਰ ਅਕਾਲੀ ਲਹਿਰ ਇਹ ਸਪਸ਼ਟ ਕਰਦਿਆਂ ਸ਼ੁਰੂ ਵਿੱਚ ਹੀ ਕਿ ਸਿਰਫ ਦੁਆਬੇ ਦੀ ਲਹਿਰ ਸੀ, ਨਾ ਇਹ ਮਾਝੇ ਵਿੱਚ ਸੀ, ਨਾ ਇਹ ਮਾਲਵੇ 'ਚ ਸੀ, ਨਾ ਇਹ ਪੁਆਧ ਸੀ। ਇਹ ਪਿਓਰਲੀ ਦੁਆਬੇ ਦੇ ਜ਼ਿਲ੍ਹਿਆਂ ਵਿੱਚ ਉੱਠੀ ਲਹਿਰ ਸੀ ਔਰ ਇਹਨੇ ਦੋ ਸਾਲ ਅੰਗਰੇਜ਼ ਹਕੂਮਤ ਨੂੰ ਵਖਤ ਪਾਈ ਰੱਖਿਆ ਔਰ ਨੱਕ 'ਚ ਦਮ ਕਰ ਰੱਖਿਆ, ਉਹਨਾਂ ਦਾ ਰਾਜ ਤਹਿਸ ਨਹਿਸ ਕਰਕੇ ਰੱਖ ਦਿੱਤਾ। ਇਹ ਲਹਿਰ ਕਿਉਂ ਪੈਦਾ ਹੋਈ? ਕਿਉਂਕਿ ਮਹਾਤਮਾ ਗਾਂਧੀ ਤਾਂ ਅਹਿੰਸਕ ਅੰਦੋਲਨ ਚਲਾ ਰਹੇ ਸਨ ਤੇ ਉਹਨਾਂ ਦੇ ਜਿਹੜੇ ਹਮਾਇਤੀ ਸਨ ਉਹ ਵੀ ਕਹਿੰਦੇ ਸਨ ਜੀ ਹਿੰਸਾ ਦਾ ਤਿਆਗ ਕਰਨਾ ਹੈ, ਹਿੰਸਾ ਤੋਂ ਮੁਕਤ ਰੱਖਣਾ ਅੰਦੋਲਨ ਨੂੰ। ਪਰ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਊਧਮ ਸਿੰਘ ਸੁਨਾਮ, ਕਰਤਾਰ ਸਿੰਘ ਸਰਾਭਾ, ਇਹਨਾਂ ਨੂੰ ਕਿਉਂ ਹਥਿਆਰ ਚੁੱਕਣੇ ਪਏ? ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇਹ ਆਦਰਸ਼ ਦੇ ਗਏ ਕਿ ਜਬੇ ਬਾਣ ਲੱਗ ਤਬੇ ਰੋਸ ਜਾਗ, ਚੂੰ ਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ। ਜਦੋਂ ਗੱਲਬਾਤ ਦੇ ਸਾਰੇ ਵਸੀਲੇ ਨਾਕਾਮ ਹੋ ਜਾਣ, ਉਦੋਂ ਆਪਣੇ ਹੱਕ ਲੈਣ ਲਈ ਫਿਰ ਅਤ ਹੀ ਰਣ ਮੇ ਤਬ ਜੂਝ ਮਰੂੰ ਦੇ ਮਹਾਂਵਾਕ ਅਨੁਸਾਰ ਫਿਰ ਕਿਰਪਾਨ ਚੁੱਕਣੀ ਹੱਕ ਬਜਾਨਬ ਹੈ, ਜਸਟੀਫਾਈਡ ਹੈ। ਇਹ ਸੀ ਸੂਰਮਿਆਂ ਦੇ ਸਾਹਮਣੇ ਆਦਰਸ਼।
ਤੇ ਇਹਦੇ ਵਿੱਚੋਂ ਉਪਜੀ ਬੱਬਰ ਅਕਾਲੀ ਲਹਿਰ। ਇਹ ਲਹਿਰ ਕਿਵੇਂ ਚੱਲੀ, ਕਿਵੇਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਕਿਵੇਂ ਉਹਨਾਂ ਦੀ ਮਹਾਨ ਦੇਣ ਹੈ, ਇਹ ਅੱਜ ਦੇ ਇਸ ਐਪੀਸੋਡ ਦਾ ਵਿਸ਼ਾ ਹੈ ਜੋ ਤੁਹਾਡੀ ਸੇਵਾ 'ਚ ਮੈਂ ਪੇਸ਼ ਕਰ ਰਿਹਾ। ਸਭ ਤੋਂ ਪਹਿਲਾਂ ਲੱਭੀਦਾ ਕਿ ਕਾਰਨ ਕੀ ਸਨ। ਅੱਠ ਵੱਡੇ ਕਾਰਨ ਸਨ ਜਿਸ ਕਰਕੇ ਬੱਬਰ ਅਕਾਲੀ ਲਹਿਰ ਦਾ ਉਦੈ ਹੋਇਆ। ਪਹਿਲਾ ਕਾਰਨ ਤਾਂ ਇਹ ਸੀ ਕਿ ਸਿੱਖਾਂ ਵਿੱਚ ਔਰ ਜੋਸ਼ੀਲੇ ਸਿੱਖਾਂ ਵਿੱਚ ਇਹ ਇੱਕ ਸਦਾ ਗੁੱਸੇ ਦੀ ਭਾਵਨਾ ਰਹਿੰਦੀ ਸੀ ਅਤੇ ਉਹਨਾਂ ਨੂੰ ਇਸ ਗੱਲ ਦਾ ਅਫਸੋਸ ਰਹਿੰਦਾ ਸੀ, ਇਸ ਗੱਲ ਦੀ ਤੜਪ ਰਹਿੰਦੀ ਸੀ ਕਿ ਅੰਗਰੇਜ਼ਾਂ ਨੇ ਛਲ ਕਪਟ ਅਤੇ ਫਰੇਬ ਨਾਲ ਸਿੱਖਾਂ ਤੋਂ ਉਹਨਾਂ ਦਾ ਰਾਜ ਖੋਹਿਆ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ। ਦੂਸਰਾ ਕਾਰਨ, ਮਹਾਰਾਜ ਸਾਹਿਬ ਦੇ ਛੋਟੇ ਬੇਟੇ ਕਤਲ ਗਾਰਤ ਤਾਂ ਕਰਵਾਈ, ਮਹਾਰਾਜ ਸਾਹਿਬ ਦੇ ਹੋਰ ਬੇਟਿਆਂ ਨੂੰ ਸ਼ਹੀਦ ਕਰਵਾਇਆ, ਪਰ ਸਭ ਤੋਂ ਛੋਟੇ ਬੇਟੇ ਕੰਵਰ ਦਲੀਪ ਸਿੰਘ ਅਤੇ ਮਾਤਾ ਜਿਹੜੀ ਸੀ ਉਹਨਾਂ ਦੀ ਰਾਣੀ ਜਿੰਦਾ ਜਿੰਦ ਕੌਰ, ਉਹਨਾਂ ਨੂੰ ਜੋ ਤਸੀਹੇ ਝੱਲਣੇ ਪਏ, ਉਹਨਾਂ ਨੂੰ ਜਲਾਵਤਨ ਕੀਤਾ। ਇਸੇ ਤਰ੍ਹਾਂ ਸਰਦਾਰ ਭਗਤ ਸਿੰਘ ਸ਼ਹੀਦ ਆਜ਼ਮ ਦੇ ਪਰਿਵਾਰਕ ਮੈਂਬਰਾਂ ਸਰਦਾਰ ਅਜੀਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਜਲਾਵਤਨੀ ਭੋਗਣੀ ਪਈ। ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਦਿੱਲੀ ਦੀ ਕੰਧ ਢਾਹ ਦਿੱਤੀ ਗਈ ਬ੍ਰਿਟਿਸ਼ ਸਰਕਾਰ ਵੱਲੋਂ। ਸਿੱਖਾਂ 'ਚ ਭਾਰੀ ਰੋਸ ਇਸ ਕਰਕੇ ਵੀ ਫੈਲਿਆ। ਸਿੱਖਾਂ ਵੱਲੋਂ ਜਿਹੜਾ ਗੁਰਦੁਆਰਿਆਂ ਦਾ ਪ੍ਰਬੰਧ ਚਲਾਇਆ ਜਾਂਦਾ ਸੀ, ਉਹਨੂੰ ਆਪਣੇ ਹੱਥਾਂ ਵਿੱਚ ਲੈ ਕੇ ਤੇ ਭ੍ਰਿਸ਼ਟ, ਬਦਅਖਲਾਕ ਤੇ ਦੰਭੀ ਤੇ ਫਰੇਬੀ ਜਿਹੜੇ ਮਹੰਤ ਸਨ, ਕਰਪਟ, ਉਹਨਾਂ ਨੂੰ ਗੁਰਦੁਆਰਿਆਂ ਵਿੱਚ ਉਹਨਾਂ ਨੇ ਪ੍ਰਬੰਧਕ ਨਿਯੁਕਤ ਕੀਤਾ। ਜਿਵੇਂ ਨਨਕਾਣਾ ਸਾਹਿਬ ਦਾ ਸਾਕਾ ਵਰਤਿਆ, ਜਿਹਦੇ ਕਰਕੇ ਤਰਨਤਾਰਨ ਸਾਹਿਬ ਦਾ ਸਾਕਾ ਵਰਤਿਆ ਅਤੇ ਹੋਰ ਪੰਜਾ ਸਾਹਿਬ ਦਾ ਸਾਕਾ ਵਰਤਿਆ, ਤਰਨਤਾਰਨ ਸਾਹਿਬ ਦਾ ਸਾਕਾ ਵਰਤਿਆ। ਇਹ ਸਿੱਖਾਂ ਦੇ ਧਾਰਮਿਕ ਮਾਮਲਾਤ ਵਿੱਚ ਜਾਣਬੁੱਝ ਕੇ ਸਿੱਖਾਂ ਨੂੰ ਧਾਰਮਿਕ ਤੌਰ 'ਤੇ ਕਮਜ਼ੋਰ ਕਰਨ ਲਈ ਅੰਗਰੇਜ਼ੀ ਸਰਕਾਰ ਨੇ ਇਹ ਮਹੰਤ ਜਿਹੜੇ ਸੀ ਉਹਨਾਂ ਨੂੰ ਹੱਲਾਸ਼ੇਰੀ ਦੇਣੀ ਸ਼ੁਰੂ ਕੀਤੀ। ਇਸ ਤੋਂ ਇਲਾਵਾ ਜਿਹੜੀ ਸਿੱਖਾਂ ਦੀ ਇੱਕ ਹਰਿਆਵਲ ਜਥੇਬੰਦੀ ਹੈ ਨਾਮਧਾਰੀ ਪੰਥ, ਜਿਹਨਾਂ ਨੂੰ ਕੂਕੇ ਸਿੰਘ ਵੀ ਕਹਿੰਦੇ ਨੇ, ਕੂਕੇ ਸਿੰਘ ਆਜ਼ਾਦੀ ਲਈ ਲੜਦੇ ਸਨ। ਬਾਬਾ ਰਾਮ ਸਿੰਘ ਜੀ ਨੇ ਇਹ ਲਹਿਰ ਚਲਾਈ ਸੀ ਔਰ ਬਹੁਤ ਵੱਡਾ ਉਹਨਾਂ ਦਾ ਇੱਕ ਮਨਸੂਬਾ ਸੀ ਜਿਹੜਾ ਕਾਮਯਾਬ ਨਹੀਂ ਹੋ ਸਕਿਆ ਗੱਦਾਰਾਂ ਕਰਕੇ।
ਕੂਕਿਆਂ ਨੂੰ ਆਜ਼ਾਦੀ ਅੰਦੋਲਨ ਦਾ ਹਿੱਸਾ ਬਣਨ ਬਦਲੇ ਉਹ ਕੀਮਤ ਚੁਕਾਉਣੀ ਪਈ। ਇਤਿਹਾਸ ਦੇ ਪੰਨਿਆਂ 'ਤੇ ਦਰਜ ਹੈ ਕਿ ਕੂਕਿਆਂ ਨੂੰ ਚੁਣ ਚੁਣ ਕੇ ਮਲੇਰਕੋਟਲੇ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਦੇ ਸਾਹਮਣੇ, ਤੋਪਾਂ ਦੇ ਸਾਹਮਣੇ ਖੜ੍ਹੇ ਕਰਕੇ ਅੰਗਰੇਜ਼ ਅਹਿਲਕਾਰਾਂ ਨੇ ਆਪ ਉਹਨਾਂ ਨੂੰ ਤੋਪਾਂ ਦੇ ਗੋਲਿਆਂ ਨਾਲ ਉਡਾ ਦਿੱਤਾ। ਉਹ ਤੋਪਾਂ ਦੇ ਗੋਲਿਆਂ ਨਾਲ ਉੱਡ ਤਾਂ ਗਏ, ਪਰ ਇੱਕ ਵੀ ਸਿੰਘ ਜਿਹੜਾ ਸੀ ਆਪਣੇ ਸਿਦਕ ਤੋਂ ਨਹੀਂ ਡੋਲਿਆ। ਇਸ ਤੋਂ ਇਲਾਵਾ ਹੋਰ ਕਾਰਨ, ਕਾਮਾਗਾਟਾ ਮਾਰੂ ਜਹਾਜ਼ ਜਿਹੜਾ canada ਤੋਂ ਰਵਾਨਾ ਹੋਇਆ ਸੀ, ਉਹਦੇ ਆਗੂਆਂ ਨਾਲ ਮਲਾਇਆ ਵਿੱਚ ਬਹੁਤ ਹੀ ਮਾੜਾ ਸਲੂਕ ਕੀਤਾ ਗਿਆ ਔਰ ਬਹੁਤ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ। ਇਹਦਾ ਵੀ ਰੋਸ ਸੀ। ਫਿਰ ਕੁਦਰਤੀ ਆ ਕਿ ਜਦੋਂ ਭ੍ਰਿਸ਼ਟ ਲੋਕਾਂ ਕੋਲ ਕੋਈ ਪ੍ਰਬੰਧ ਹੋ ਜਾਏ, ਯਾਨੀ ਪ੍ਰਬੰਧ ਨਹੀਂ ਕੋਈ ਪ੍ਰਬੰਧ, ਮਾੜਾ ਪ੍ਰਬੰਧ, ਉਦੋਂ ਸਿੱਖਾਂ ਨੇ ਫਿਰ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕੀਤੀ, ਜਿਹੜੀ ਬਿਲਕੁਲ ਸ਼ਾਂਤਮਈ ਲਹਿਰ ਸੀ। ਉਹਦੇ ਵਿੱਚ ਹਦਾਇਤ ਸੀ ਪੰਥਕ ਲੀਡਰਸ਼ਿਪ ਵੱਲੋਂ ਕਿ ਤੁਸੀਂ ਤੁਹਾਡੇ 'ਤੇ ਤਸ਼ੱਦਦ ਹੋਵੇ ਉਹ ਤੁਸੀਂ ਬਰਦਾਸ਼ਤ ਕਰਨਾ ਹੈ, ਆਪਣੇ ਪਿੰਡੇ 'ਤੇ ਚੱਲਣਾ ਹੈ, ਪਰ ਤੁਸੀਂ ਅੱਗੋਂ ਹੱਥ ਨਹੀਂ ਚੁੱਕਣਾ। ਅਤੇ ਗੁਰੂ ਕਾ ਬਾਗ ਦਾ ਮੋਰਚਾ, ਗੰਗਸਰ ਜੈਤੋ ਦਾ ਮੋਰਚਾ ਇਸ ਗੱਲ ਦਾ ਗਵਾਹ ਹੈ, ਨਨਕਾਣਾ ਸਾਹਿਬ ਦਾ ਮੋਰਚਾ, ਤਰਨਤਾਰਨ ਸਾਹਿਬ ਦਾ ਮੋਰਚਾ, ਕਿ ਜਿੱਥੇ ਖਾਸ ਤੌਰ 'ਤੇ ਜੈਤੋ ਦਾ ਮੋਰਚਾ ਅਤੇ ਗੁਰੂ ਕੇ ਬਾਗ ਦਾ ਮੋਰਚਾ, ਜਿੱਥੇ ਬੀਟੀ ਬ੍ਰਿਟਿਸ਼ ਜਿਹੜੀ ਪੁਲਿਸ ਸੀ ਅਫਸਰ ਸੀ ਇੱਕ ਬੀਟੀ, ਉਹਦਾ ਹੁਕਮ ਸੀ ਕਿ ਛੱਲੀਆਂ ਵਾਂਗ ਕੁੱਟੋ ਸਿੱਖਾਂ ਨੂੰ, ਅਤੇ ਸਿੱਖ ਜਥਿਆਂ ਨੂੰ ਉਹ ਸਤਿਨਾਮ ਸ਼੍ਰੀ waheguru ਦਾ ਜਾਪ ਕਰਦੇ ਸਨ ਅਤੇ ਉਹਨਾਂ ਨੂੰ ਛੱਲੀਆਂ ਵਾਂਗ ਕੁੱਟਿਆ ਜਾਂਦਾ ਸੀ, ਗੋਲੀ ਚਲਾਈ ਜਾਂਦੀ ਸੀ ਤਸ਼ੱਦਦ ਕੀਤਾ ਜਾਂਦਾ ਸੀ, ਅਨੇਕਾਂ ਸ਼ਹੀਦ ਹੋਏ। ਇਹਨੂੰ ਵੇਖਣ ਲਈ ਮਹਾਤਮਾ ਗਾਂਧੀ ਨੇ ਜਵਾਹਰ ਲਾਲ ਨਹਿਰੂ ਨੂੰ ਭੇਜਿਆ ਔਰ ਨਹਿਰੂ ਨੇ ਵੀ ਉਹਦੀ ਮੁਜ਼ੰਮਤ ਕੀਤੀ, ਨਿਖੇਧੀ ਕੀਤੀ ਔਰ ਬਹੁਤ ਪ੍ਰਭਾਵਿਤ ਹੋ ਕੇ ਆਖਿਆ ਕਿ ਇਹਨਾਂ ਨੂੰ ਮੇਰਾ ਸੀਸ ਝੁਕਦਾ ਹੈ। ਜਦੋਂ ਇਹ ਮੋਰਚਾ ਫਤਿਹ ਹੋਇਆ ਤੇ ਗਾਂਧੀ ਨੇ ਫਿਰ ਮੁਬਾਰਕਬਾਦ ਭੇਜੀ ਕਿ ਆਜ਼ਾਦੀ ਦੀ ਪਹਿਲੀ ਲੜਾਈ ਜਿੱਤੀ ਗਈ ਹੈ। ਇਹ ਕਾਰਨ ਸਨ। ਇਸੇ ਤਰ੍ਹਾਂ ਸਾਡਾ ਸਭ ਤੋਂ ਵੱਡਾ ਜਿਹੜਾ ਧਾਰਮਿਕ ਸਥਾਨ ਹੈ ਸ਼੍ਰੀ ਦਰਬਾਰ ਸਾਹਿਬ, ਸ਼੍ਰੀ amritsar ਸਾਹਿਬ, ਉਹਦੀਆਂ ਚਾਬੀਆਂ ਅੰਗਰੇਜ਼ ਨੇ ਆਪਣੇ ਕੋਲ ਲੈ ਲਈਆਂ ਅਤੇ ਭ੍ਰਿਸ਼ਟ ਪੁਜਾਰੀ, ਉਹਨਾਂ ਨੂੰ ਪੁਜਾਰੀ ਕਹਿੰਦੇ ਸੀ, ਉਹਨਾਂ ਨੂੰ ਗ੍ਰੰਥੀ ਸਾਹਿਬ ਨਹੀਂ ਸੀ ਕਹਿੰਦੇ, ਉਹ ਪ੍ਰਬੰਧ ਕਰਦਾ ਸੀ। ਪਹਿਲਾਂ ਤਾਂ ਉਹ ਠੀਕ ਸੀ, ਪਰ ਬਾਅਦ ਵਿੱਚ ਉਹ ਉਹਦਾ ਉਹਦੀਆਂ ਸ਼ਿਕਾਇਤਾਂ ਆਉਣ ਲੱਗ ਪਈਆਂ ਅਤੇ ਸਿੱਖਾਂ ਨੇ ਕਿਹਾ ਕਿ ਸਾਡਾ ਸਭ ਤੋਂ ਵੱਡਾ ਸਥਾਨ ਹੈ, ਸਾਨੂੰ ਚਾਬੀਆਂ ਦਿਓ। ਚਾਬੀਆਂ ਦਾ ਮੋਰਚਾ ਲਾਉਣਾ ਪਿਆ। ਅਖੀਰ ਬਾਬਾ ਖੜਕ ਸਿੰਘ ਜੀ ਪੰਥ ਦੇ ਬੇਤਾਜ ਬਾਦਸ਼ਾਹ ਉਸ ਵੇਲੇ ਦੇ ਮੋਹਰੀ ਆਗੂ ਸਨ, ਉਹਨਾਂ ਨੂੰ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਡੀ ਸੀ ਅਖੀਰ ਹਾਰ ਹੰਭ ਕੇ ਜਦੋਂ ਦੇਖਿਆ ਕੋਈ ਚਾਰਾ ਨਹੀਂ ਚੱਲਦਾ ਅਤੇ ਰੋਸ ਵੱਧਦਾ ਜਾ ਰਿਹਾ, ਉਦੋਂ ਚਾਬੀਆਂ ਦੇ ਕੇ ਉਹ ਗਿਆ।
ਇਹ ਸਾਰੇ ਕਾਰਨ ਸਨ ਜਿਨ੍ਹਾਂ ਕਰਕੇ ਜੋਸ਼ੀਲੇ ਅਕਾਲੀਆਂ ਨੇ, ਗੱਭਰੂਆਂ ਨੇ, ਨੌਜਵਾਨਾਂ ਨੇ ਇਹ ਫੈਸਲਾ ਕੀਤਾ ਸਲਾਹ ਮਸ਼ਵਰਾ ਕਰਕੇ, ਗੁਰਮਤਾ ਕਰਕੇ, ਕਿ ਜਿਹੜੇ ਪੰਜਾਬੀ ਦੀ ਕਹਾਵਤ ਹੈ ਕਿ ਹੱਥਾਂ ਬਾਝ ਕਰਾਰਿਆਂ ਵੈਰੀ ਮਿੱਤ ਨਾ ਹੋਣ, ਇਹਨਾਂ ਨਾਲ ਹੁਣ ਦੂਸਰੇ ਤਰ੍ਹਾਂ ਸਿੱਝਣਾ ਪੈਣਾ, ਇਹ ਸ਼ਾਂਤਮਈ ਤਰੀਕਾ ਨਹੀਂ। ਫਿਰ ਉਹਨਾਂ ਨੇ ਸ਼ਾਂਤਮਈ ਤਰੀਕਾ ਛੱਡ ਕੇ ਫਿਰ ਉਹਨਾਂ ਨੇ ਹਥਿਆਰਬੰਦ ਸੰਘਰਸ਼ ਕਰਨ ਦਾ ਫੈਸਲਾ ਕੀਤਾ ਅਤੇ canada ਤੋਂ ਗਦਰ ਲਹਿਰ ਦੇ ਇੱਕ ਕਾਰਕੁਨ ਪੰਜਾਬ ਆਏ, ਬੜੇ ਉੱਘੇ ਸਰਗਰਮ ਕਾਰਕੁਨ ਸਰਦਾਰ ਜਥੇਦਾਰ ਕਰਮ ਸਿੰਘ ਦੌਲਤਪੁਰਾ। ਜਥੇਦਾਰ ਕਰਮ ਸਿੰਘ ਦੌਲਤਪੁਰ ਨੇ ਉੱਨੀ ਸੌ ਬਾਈ ਈਸਵੀ ਨੂੰ ਇਕੱਤਰਤਾ ਕਰਕੇ ਸਿੰਘਾਂ ਦੀ, ਜੋਸ਼ੀਲੇ ਸਿੰਘਾਂ ਦੀ ਅਤੇ ਬੱਬਰ ਅਕਾਲੀ ਲਹਿਰ ਦੀ ਨੀਂਹ ਰੱਖੀ, ਇਹ ਜਥੇਬੰਦੀ ਬਣਾਈ, ਇਹਦਾ ਮੁੱਢ ਬੰਨ੍ਹਿਆ ਅਤੇ ਨਾਲ ਹੀ ਉਹਨਾਂ ਨੇ ਪ੍ਰਚਾਰ ਅਤੇ ਪ੍ਰਸਾਰ ਲਈ ਇੱਕ ਅਖਬਾਰ ਵੀ ਸ਼ੁਰੂ ਕੀਤਾ। ਪਤਾ ਨਹੀਂ ਉਦੋਂ ਸਾਧਨ ਇੱਦਾਂ ਨੇ ਇੰਨੇ ਨਹੀਂ ਸਨ, ਕਿੱਦਾਂ ਅਖਬਾਰ ਚੱਲਦੀ ਸੀ, ਹੱਥ ਨਾਲ ਲਿਖਦੇ ਸਨ ਜਾਂ ਪੈਂਫਲੇਟ ਲਿਖਦੇ ਸਨ, ਪਰ ਅਖਬਾਰ ਚੱਲਦੀ ਸੀ, ਲੋਕਾਂ ਤੱਕ ਪਹੁੰਚਦੀ ਸੀ, ਪੈਗਾਮ ਪਹੁੰਚਦਾ ਸੀ। ਉਹਦਾ ਨਾਂ ਸੀ ਬੱਬਰ ਅਕਾਲੀ ਦੁਆਬਾ ਅਖਬਾਰ, ਇਹ ਅਖਬਾਰ ਦਾ ਨਾਂ ਸੀ। ਉਹਨਾਂ ਨੇ ਆਪਣੇ ਹੋਰ ਸਾਥੀ ਨਾਲ ਲੈ ਕੇ, ਜਥੇਦਾਰ ਕਰਮ ਸਿੰਘ ਦੌਲਤਪੁਰ ਨੇ ਫਗਵਾੜਾ ਤਹਿਸੀਲ, ਫਿਲੌਰ, ਨਵਾਂ ਸ਼ਹਿਰ, ਕਪੂਰਥਲਾ ਅਤੇ ਹੁਸ਼ਿਆਰਪੁਰ, ਇਹਨਾਂ ਪੰਜਾਂ ਜ਼ਿਲ੍ਹਿਆਂ ਵਿੱਚ ਇਸ ਲਹਿਰ ਨੂੰ ਬਹੁਤ ਸਰਗਰਮ ਕੀਤਾ ਅਤੇ ਅਨੇਕਾਂ ਗੱਭਰੂ ਉਹਨਾਂ ਦੇ ਨਾਲ ਆਣ ਮਿਲੇ। ਅਤੇ ਜਲੰਧਰ ਜਿਹੜਾ ਜ਼ਿਲ੍ਹਾ ਸੀ, ਇੱਥੇ ਖਾਸ ਦੱਸਣਯੋਗ ਹੈ ਕਿ ਇੱਕ ਵੱਡੀ ਸ਼ਖਸੀਅਤ ਸਾਡੇ ਜਲੰਧਰ ਛਾਉਣੀ ਦੇ ਲਾਗੇ ਹੀ ਵੱਖੀ 'ਚ ਪਿੰਡ ਵਸਦਾ, ਉਹ ਵਸਦਾ ਪਿੰਡ ਬੜਿੰਗ, ਆਮ ਤੌਰ 'ਤੇ ਉਹਨੂੰ ਬਿਣਗਾ ਕਹਿ ਦਿੰਦੇ ਆ। ਉੱਥੋਂ ਦੇ ਨਿਧੜਕ ਜਰਨੈਲ ਜਥੇਦਾਰ ਕਿਸ਼ਨ ਸਿੰਘ ਗੜਗੱਜ, ਬਹੁਤ ਵੱਡੇ, ਉਹਨਾਂ ਦੀ ਯਾਦਗਾਰ ਵੀ ਬਣੀ ਹੋਈ ਹੈ। ਜਲੰਧਰ ਜ਼ਿਲ੍ਹੇ ਦੀ ਜ਼ਿੰਮੇਵਾਰੀ ਉਹਨਾਂ ਨੇ ਸੰਭਾਲੀ। ਇਸ ਤਰ੍ਹਾਂ ਇਹਨਾਂ ਦੁਆਬੇ ਦੇ ਪੰਜਾਂ ਛੇਆਂ ਜ਼ਿਲ੍ਹਿਆਂ ਵਿੱਚ ਇਹ ਲਹਿਰ ਬਹੁਤ ਸਰਗਰਮ ਹੋਈ। ਇਹਨਾਂ ਨੇ ਫਿਰ ਮਕਸਦ ਕੀ, ਹੁਣ ਹੁਣ ਜਦੋਂ ਲਹਿਰ ਤਾਂ ਬਣ ਗਈ, ਹੁਣ ਇਹਦਾ ਮਕਸਦ ਦੇਖਣਾ ਹੈ ਕਿ ਇਹਦਾ ਮਕਸਦ ਕੀ ਸੀ, ਇਹਨਾਂ ਨੇ ਕੀ ਨਿਸ਼ਾਨੇ ਮਿੱਥੇ। ਇਹਨਾਂ ਨੇ ਨਿਸ਼ਾਨੇ ਇਹ ਮਿੱਥੇ, ਇਹਨਾਂ ਦੀ ਸੋਚ ਬੜੀ ਉਸਾਰੂ ਸੋਚ ਸੀ ਔਰ ਬੜੇ ਸਿਆਣਪ ਭਰਪੂਰ ਫੈਸਲੇ ਲੈਂਦੇ ਸੀ। ਇਹ ਕਹਿੰਦੇ, ਇਹਨਾਂ ਦੀ ਰਾਏ ਬਣੀ ਕਿ ਅੰਗਰੇਜ਼ ਹਕੂਮਤ ਦਾ ਨੱਕ 'ਚ ਦਮ ਕਰਨ ਲਈ ਜਿਹੜੇ ਉਹਦੇ ਟੋਡੀ ਨੇ, ਟੋਡੀ ਮਤਲਬ ਜਿਹੜੇ ਝੋਲੀ ਚੁੱਕ ਹੈ, ਜਿਹੜੇ ਇਸ ਸਰਕਾਰ ਦੀ ਦੀ ਤਾਰੀਫ ਕਰਦੇ ਨੇ ਲੋਕਾਂ ਵਿੱਚ, ਖਾਸ ਤੌਰ 'ਤੇ ਭੋਲੇ ਭਾਲੇ ਪੇਂਡੂ ਲੋਕਾਂ ਨੂੰ ਕਹਿੰਦੇ ਦੇਖੋ ਜੀ ਬੜੀ ਤਰੱਕੀ ਹੋ ਰਹੀ ਆ ਜੀ, ਰੇਲਾਂ ਨਿਕਲ ਆਈਆਂ ਜੀ, ਨਹਿਰਾਂ ਨਿਕਲ ਆਈਆਂ ਜੀ, ਅਤੇ ਲੋਕਾਂ ਨੂੰ ਗਲਤ ਸੂਚਨਾਵਾਂ ਦੇ ਕੇ। ਖੈਰ, ਤਰੱਕੀ ਜਿਹੜੀ ਹੋਈ ਉਹ ਤਾਂ ਹੋਈ, ਪਰ ਅੰਗਰੇਜ਼ਾਂ ਦੇ ਪਿੱਠੂ ਬਣਾਉਂਦੇ, ਆਪ ਤਾਂ ਪਿੱਠੂ ਹੈਗੇ, ਅੰਗਰੇਜ਼ ਸਰਕਾਰ ਦੇ ਪਿਛਲੱਗ ਬਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਉਹਨਾਂ ਵਿੱਚ ਉਹਨਾਂ ਨੇ ਖਾਸ ਜਿਹੜੀ ਨਿਸ਼ਾਨਦੇਹੀ ਕੀਤੀ, ਉਹਦੇ ਵਿੱਚ ਸਭ ਤੋਂ ਪਹਿਲਾਂ ਆਏ ਜ਼ੈਲਦਾਰ, ਜਿਹਨਾਂ ਨੂੰ ਅੰਗਰੇਜ਼ਾਂ ਨੇ ਨਵਾਜ਼ਿਆ ਹੋਇਆ ਸੀ ਉਪਾਧੀਆਂ ਦੇ ਕੇ। ਜ਼ੈਲਦਾਰ, ਕੁਰਸੀ ਨਵੀਸ, ਚੌਕੀਦਾਰ, ਲੰਬੜਦਾਰ ਜਾਂ ਲੰਬੜਦਾਰ ਅਤੇ ਪਟਵਾਰੀ ਅਤੇ ਸਫੈਦਪੋਸ਼, ਇਹ ਜਿਹੜੇ ਸੀਗੇ ਇਹਨਾਂ ਨੂੰ ਉਹਨਾਂ ਨੇ ਟਾਰਗੇਟ ਬਣਾਉਣਾ ਸ਼ੁਰੂ ਕੀਤਾ, ਕਿਉਂਕਿ ਇਹ ਅੰਗਰੇਜ਼ ਸਰਕਾਰ ਦੀਆਂ ਜੜ੍ਹਾਂ ਪੱਕੀਆਂ ਕਰਦੇ ਸਨ ਅਤੇ ਬੱਬਰ ਅਕਾਲੀ ਲਹਿਰ ਦੇ ਸਿੰਘਾਂ ਨੂੰ ਫੜਾਉਂਦੇ ਸਨ। ਇਹ ਸਰਕਾਰੀ ਵਾਅਦਾ ਮਾਫ ਗਵਾਹ ਬਣਦੇ ਸਨ, ਸੂਚਨਾਵਾਂ ਦਿੰਦੇ ਸੀ ਅਤੇ ਫੜਾਉਂਦੇ ਸੀ ਅਤੇ ਇਨਾਮ ਲੈਂਦੇ ਸੀ। ਅੰਗਰੇਜ਼ ਨੇ ਚਾਲ ਚੱਲੀ, ਫਿਰ ਅੰਗਰੇਜ਼ ਨੇ ਉਹਦੇ ਟਾਕਰੇ ਲਈ ਕੋਈ ਨਾ ਕੋਈ ਰਣਨੀਤੀ ਤਾਂ ਬਣਾਉਣੀ ਸੀ। ਉਹਨਾਂ ਨੇ ਇਹ ਰਣਨੀਤੀ ਬਣਾਈ, ਹੁਣ ਮੈਂ ਤੁਹਾਨੂੰ ਦੱਸਦਾ ਕਿਹੜੀ। ਉਹਨਾਂ ਨੇ ਇੱਕ ਤਾਂ ਕਿਹਾ ਕਿ ਹਰ ਇਲਾਕੇ ਦਾ, ਜ਼ਿਲ੍ਹੇ ਦਾ ਡੀ ਡਿਪਟੀ ਕਮਿਸ਼ਨਰ, ਦੁਆਬੇ ਦਾ ਜਿੰਨੇ ਜ਼ਿਲ੍ਹੇ ਨੇ, ਡਿਪਟੀ ਕਮਿਸ਼ਨਰ ਅਤੇ ਪੁਲਿਸ ਦਾ ਮੁਖੀ, ਪੁਲਿਸ ਮੁਖੀ, ਇਹਨਾਂ ਦੀ ਨਿਗਰਾਨੀ ਤਹਿਤ ਪੂਰੀ ਨਿਗਰਾਨੀ ਇਹਨਾਂ ਦੀ ਹੋਵੇਗੀ ਅਤੇ ਸਾਰੇ ਪੇਂਡੂ ਇਲਾਕਿਆਂ ਵਿੱਚ ਜਿੱਥੇ ਜਿੱਥੇ ਬੱਬਰਾਂ ਦਾ ਜ਼ੋਰ ਹੈ ਉੱਥੇ ਘੋੜ ਸਵਾਰ ਦਸਤੇ ਜਿਹੜੇ ਸੀ ਉਹ ਦਿਨ ਰਾਤ ਗਸ਼ਤ ਕਰਿਆ ਕਰਨਗੇ, ਇਹਨਾਂ ਦੀ ਨਕਲੋ ਹਰਕਤ 'ਤੇ, ਇਹਨਾਂ ਦੀ ਸਰਗਰਮੀਆਂ 'ਤੇ ਬਾਜ਼ ਨਿਗਾਹ ਰੱਖਣਗੇ ਅਤੇ ਲੋੜੀਂਦੀ ਕਾਰਵਾਈ ਕਰਨਗੇ। ਇੱਕ ਤਾਂ ਇਹ, ਇੱਕ ਉਹਨਾਂ ਨੇ ਇਹ ਲਾਲਚ ਦੇਣੇ ਸ਼ੁਰੂ ਕਰ ਦਿੱਤੇ ਕਿ ਜਿਹੜਾ ਬੱਬਰਾਂ ਨੂੰ ਫੜਾਵੇਗਾ ਜਾਂ ਬੱਬਰਾਂ ਬਾਰੇ ਸੂਚਨਾ ਦੇਵੇਗਾ, ਸੂਹ ਦੇਵੇਗਾ, ਉਹਨੂੰ ਖੁੱਲ੍ਹੀ ਜ਼ਮੀਨ ਅਤੇ ਪੈਸੇ, ਮਾਇਆ ਦਾ ਗੱਫਾ ਅਤੇ ਹੋਰ ਇਨਾਮ ਇਕਰਾਮ ਦੇ ਕੇ ਸਰਕਾਰੀ ਦਰਬਾਰੇ ਵੀ ਮਾਣ ਇੱਜ਼ਤ। ਇਸ ਤਰ੍ਹਾਂ ਦੇ ਜ਼ਮੀਰ ਫਰੋਸ਼ ਲੋਕ ਬਹੁਤ ਹੁੰਦੇ ਨੇ ਜਿਹੜੇ ਵਿਕ ਜਾਂਦੇ ਨੇ, ਬਹੁਤ ਸਾਰੇ ਵਿਕੇ ਜਿਨ੍ਹਾਂ ਨੇ ਬੱਬਰ ਫੜਾਏ, ਪਰ ਬੱਬਰਾਂ ਨੇ ਫਿਰ ਉਹਨਾਂ ਦਾ ਵੀ ਸਫਾਇਆ ਕੀਤਾ, ਛੱਡੇ ਉਹਨਾਂ ਨੇ ਵੀ ਨਹੀਂ। ਉਹਨਾਂ ਨੇ ਗਿਣ ਗਿਣ ਕੇ ਦੋ ਸਾਲ ਤਾਂ ਪੰਜਾਬ 'ਚ ਬੱਬਰਾਂ ਦੀ ਉਹ ਤੂਤੀ ਬੋਲਦੀ ਰਹੀ ਦੁਆਬੇ 'ਚ। ਅੰਗਰੇਜ਼ ਸਰਕਾਰ ਦੇ ਗਜ਼ਟੀਅਰ 'ਚ ਲਿਖਿਆ ਹੋਇਆ ਹੈ ਕਿ ਇਸ ਦੋ ਸਾਲ ਦੇ ਅਰਸੇ ਦੌਰਾਨ ਇੱਕ ਸੌ ਸੰਤਾਲੀ ਟੋਡੀ ਜਿਹੜੇ ਜਾਂ ਸਰਕਾਰ ਦੇ ਵਫਾਦਾਰ ਅਤੇ ਬੱਬਰ ਅਕਾਲੀਆਂ ਦੀ ਨਿਗਾਹ ਵਿੱਚ ਗੱਦਾਰ ਜਿਹੜੇ ਸੀ, ਉਹਨਾਂ ਨੂੰ ਗੱਡੀ ਚਾੜ੍ਹਿਆ ਗਿਆ, ਯਾਨੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤਰ੍ਹਾਂ ਬੱਬਰਾਂ ਦੀ ਤੂਤੀ ਬੋਲਦੀ ਰਹੀ। ਪਰ ਉਸ ਤੋਂ ਬਾਅਦ ਇਹ ਲਹਿਰ ਕਮਜ਼ੋਰ ਹੋਣ ਲੱਗੀ। ਉਹ ਦੱਸਾਂ ਕਿਉਂ? ਉਹ ਇਸ ਕਰਕੇ ਕਿ ਇਹ ਜਿਹੜੇ ਮੈਂ ਪਹਿਲੇ ਦੱਸੇ ਨੇ ਲਾਲਚ, ਇਹਨਾਂ ਦੇ ਵੱਸ ਹੋ ਕੇ ਜਿਹੜੇ ਬੱਬਰਾਂ ਦੇ ਨਾਲ ਉਹਨਾਂ ਦੇ ਪੱਕੇ ਸਾਥੀ ਸਨ, ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ, ਜਿਹਦੇ ਕੋਲ ਸਾਰੇ ਭੇਤ ਨੇ, ਦਿਨ ਰਾਤ ਉਹਨਾਂ ਦੇ ਨਾਲ ਰਹਿੰਦੇ ਸਨ, ਉਹੀ ਜਦੋਂ ਫੜਾਉਣ ਲੱਗ ਪਏ, ਉਦੋਂ ਫਿਰ ਇਹ ਲਹਿਰ ਕਮਜ਼ੋਰ ਹੋਣੀ ਸ਼ੁਰੂ ਹੋ ਗਈ। ਇਸ ਲਹਿਰ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਇਹਦੇ ਜਾਂਬਾਜ਼ ਯੋਧਿਆਂ ਨੇ। ਦੋ ਹਜ਼ਾਰ ਇੱਕ ਵਰ੍ਹਾ ਐਸਾ ਆਇਆ ਜਿਹੜਾ ਸਾਲ ਬੱਬਰਾਂ ਦੀਆਂ ਸ਼ਹੀਦੀਆਂ ਦਾ ਹੀ ਸਾਲ ਗਿਣਿਆ ਜਾਂਦਾ ਹੈ। ਇਹ ਇਹਨੂੰ ਸਿੱਖ ਕਹਿੰਦੇ ਨੇ ਕਾਲਾ ਸਾਲ। ਉਹਦੇ 'ਚ ਇੱਕ ਸਾਕਾ ਵਰਤਿਆ ਬਹੁਤ ਵੱਡਾ। ਕਪੂਰਥਲੇ ਦੇ ਕੋਲ ਇੱਕ ਪਿੰਡ ਹੈ, ਕਪੂਰਥਲੇ ਜ਼ਿਲ੍ਹੇ ਵਿੱਚ ਫਗਵਾੜੇ ਤਹਿਸੀਲ ਦੇ ਅੰਦਰ ਆਉਂਦਾ ਹੈ ਉਹ ਪਿੰਡ, ਉਹਦਾ ਨਾਂ ਹੈ ਬਬੇਲੀ। ਬਬੇਲੀ ਇਤਿਹਾਸਕ ਪਿੰਡ ਹੈ, ਉੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਗੁਰਸਥਾਨ ਹੈ ਚੌਂਤਾ ਸਾਹਿਬ। ਉੱਥੇ ਬੱਬਰ ਅਕਾਲੀ ਮੀਟਿੰਗ ਕਰ ਰਹੇ ਸਨ ਅਤੇ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਸਨ ਜਥੇਦਾਰ ਕਰਮ ਸਿੰਘ ਦੌਲਤਪੁਰ। ਉਹਨਾਂ ਦੇ ਨਾਲ ਹੋਰ ਜਿਹੜੇ ਜਿਹੜੇ ਸਿੰਘ ਸਨ ਉਹਨਾਂ ਦੇ ਨਾਂ ਤੁਹਾਨੂੰ ਦੱਸਦਾ ਹਾਂ। ਉਹਨਾਂ ਦੇ ਨਾਲ ਜਥੇਦਾਰ ਬਿਸ਼ਨ ਸਿੰਘ ਮਾਂਗਟ, ਜਥੇਦਾਰ ਮਹਿੰਦਰ ਸਿੰਘ ਪੰਡੋਰੀ ਗੰਗਾ ਅਤੇ ਜਥੇਦਾਰ ਉਦੇ ਸਿੰਘ, ਇਹ ਸਨ। ਉਹਨਾਂ ਸਮੇਤ ਪੰਜ ਸਿੰਘ ਸਨ। ਇਹ ਮੀਟਿੰਗ ਕਰ ਰਹੇ ਸਨ ਅਤੇ ਇੱਕ ਇਹਨਾਂ ਦਾ ਸਾਥੀ ਸੀ ਬੱਬਰਾਂ ਦਾ ਹੀ, ਆਦਮਪੁਰ ਦੇ ਕੋਲ ਪਿੰਡ ਆਉਂਦਾ ਮਾਨਕੋ। ਮਾਨਕੋ ਘੜਿਆਲ ਇਕੱਠੇ ਪਿੰਡ ਨੇ, ਪਰ ਮਾਨਕੋ ਅਲੱਗ ਪਿੰਡ ਹੈ। ਮਾਨਕੋ ਦਾ ਇਹਨਾਂ ਦਾ ਪੱਕਾ ਸਾਥੀ ਅਨੂਪ ਸਿੰਘ ਜਿਹਦੇ 'ਤੇ ਭਰੋਸਾ ਕਰਦੇ ਸੀ, ਉਹ ਲਾਲਚ ਵਸ ਬਸ ਆਪਣਾ ਇਮਾਨ ਜਿਹੜਾ ਗੁਆ ਬੈਠਾ ਅਤੇ ਉਹਨੇ ਸੂਹ ਦੇ ਦਿੱਤੀ ਪੁਲਿਸ ਕਮਿਸ਼ਨਰ ਨੂੰ, ਪੁਲਿਸ ਕਪਤਾਨ ਨੂੰ ਕਿ ਇੱਥੇ ਜਥੇਦਾਰ ਕਰਮ ਸਿੰਘ ਦੌਲਤਪੁਰ ਅਤੇ ਉਹਨਾਂ ਦੇ ਸਾਥੀ ਆਏ ਹੋਏ ਨੇ, ਤੁਹਾਡੇ ਕੋਲ ਸੁਨਹਿਰੀ ਸਮਾਂ, ਤੁਸੀਂ ਉਹਨਾਂ ਨੂੰ ਕਾਬੂ ਕਰ ਸਕਦੇ ਹੋ। ਇਸ ਤਰ੍ਹਾਂ ਗੱਦਾਰੀ ਕੀਤੀ ਉਹਨੇ, ਸੂਹ ਦਿੱਤੀ ਅਤੇ ਕਹਿੰਦੇ ਨੇ ਉਸੇ ਸਮੇਂ ਇਹ ਪੰਜ ਸਿੰਘਾਂ ਨੂੰ ਕਾਬੂ ਕਰਨ ਲਈ ਇੱਕ ਹਜ਼ਾਰ ਦੋ ਸੌ ਬਾਰਾਂ ਸੌ ਦੀ ਨਫਰੀ ਪੁਲਿਸ ਫੋਰਸ ਦੀ ਭੇਜੀ ਗਈ। ਪੁਲਿਸ ਦੇ ਵੱਡੇ ਵੱਡੇ ਆਲਾ ਅਧਿਕਾਰੀ ਵੀ ਉੱਥੇ ਹਾਜ਼ਰ ਸਨ ਅਤੇ ਸਿੰਘਾਂ ਨੇ ਪੈਂਤੜਾ ਅਖਤਿਆਰ ਕੀਤਾ, ਹਥਿਆਰਾਂ ਦੇ ਕੋਲ ਸਨ। ਉਹ ਗੁਰਦੁਆਰਾ ਚੌਂਤਾ ਸਾਹਿਬ 'ਚ ਦਾਖਲ ਹੋ ਗਏ, ਜਿਹੜਾ ਇਤਿਹਾਸਕ ਗੁਰਦੁਆਰਾ ਹੈ। ਉੱਥੋਂ ਬਾਹਰੋਂ ਉਹਨਾਂ ਨੂੰ ਅਨਾਊਂਸਮੈਂਟ ਕਰਕੇ ਕਿਹਾ ਗਿਆ ਕਿ ਤੁਸੀਂ ਹਥਿਆਰ ਸੁੱਟ ਦਿਓ ਅਤੇ ਪੇਸ਼ ਹੋ ਜਾਓ। ਅਤੇ ਅੱਗੋਂ ਉਹਨਾਂ ਨੇ ਜੈਕਾਰੇ ਛੱਡੇ। ਜੈਕਾਰੇ ਛੱਡ ਕੇ ਪੰਜਾਂ ਸਿੰਘਾਂ ਨੇ ਇੱਕ ਇੱਕ ਜੈਕਾਰਾ ਛੱਡਿਆ ਅਤੇ ਉਹਨਾਂ ਨੇ ਕਿਹਾ ਕਿ ਜਬ ਆਪ ਕੀ ਔਰ ਨਿਧਾਨ ਬਣੇ ਅਤ ਹੀ ਰਣ ਮੇਂ ਤਬ ਜੂਝ ਮਰੋ, ਅਬ ਤੋ ਜਰੇ ਮਰੇ ਸਿੱਧ ਪਾਈਏ ਲੀਨੋ ਹਾਥ ਸੰਧੌਰਾ। ਹੁਣ ਤਾਂ ਖੇਤ ਜੋ ਮਾਂਡੇ ਸੂਰਮਾ ਅਬ ਜੂਝਨ ਕੋ ਦਾਓ, ਸੂਰਜ ਸੋ ਪਹਿਚਾਨੀ ਜੋ ਲਰੇ ਦੀਨ ਕੇ ਏਤ, ਪੁਰਜ਼ਾ ਪੁਰਜ਼ਾ ਕਟ ਮਰੇ ਕਬੂ ਨਾ ਛਾੜੇ ਕੇਤ। ਹੁਣ ਸ਼ਹੀਦੀਆਂ ਦੇਣ ਦਾ ਸਮਾਂ ਆ ਗਿਆ, ਗੁਰੂ ਦੇ ਸਿੰਘ ਕਦੀ ਝੁਕਦੇ ਨਹੀਂ ਮੈਦਾਨੇ ਜੰਗ ਵਿੱਚ, ਇਸ ਕਰਕੇ ਮੁਕਾਬਲੇ ਲਈ ਅਸੀਂ ਤਿਆਰ ਹਾਂ। ਤਾਂ ਦੋਨਾਂ ਪਾਸੇ ਤੋਂ ਗੋਲੀਬਾਰੀ ਹੋਈ, ਕੁਝ ਸਿਪਾਹੀ ਵੀ ਮਰੇ, ਪੁਲਿਸ ਦੇ ਬੰਦੇ ਵੀ ਮਰੇ ਅਤੇ ਜਿਹਨਾਂ ਵਿੱਚ ਇਹ ਜਿਹੜੇ ਸਿੰਘ ਸਨ ਜਥੇਦਾਰ ਕਰਮ ਸਿੰਘ ਦੌਲਤਪੁਰ, ਜਥੇਦਾਰ ਬਿਸ਼ਨ ਸਿੰਘ ਮੰਗਟ, ਜਥੇਦਾਰ ਮਹਿੰਦਰ ਸਿੰਘ ਪੰਡੋਰੀ ਗੰਗਾ ਸਿੰਘ ਅਤੇ ਜਥੇਦਾਰ ਉਦੇ ਸਿੰਘ, ਇਹ ਸ਼ਹੀਦੀ ਦਾ ਜਾਮ ਪੀ ਗਏ। ਇੱਕ ਸਿੰਘ ਇਹਨਾਂ ਵਿੱਚੋਂ ਬਚ ਗਿਆ। ਫੇਰ ਛੱਡਦੇ ਨਹੀਂ ਸਿੰਘ, ਫੇਰ ਜਾ ਘੇਰਿਆ ਉਹਨਾਂ ਦੇ ਸਾਥੀਆਂ ਨੇ ਅਨੂਪ ਸਿੰਘ ਗੱਦਾਰ ਨੂੰ ਉਹਦੇ ਪਿੰਡ ਮਾਨਕੋ ਜਾ ਦਬੋਚਿਆ ਔਰ ਗੋਲੀਆਂ ਮਾਰ ਕੇ ਅਨੂਪ ਸਿੰਘ ਨੂੰ ਤੇ ਉਹਦੇ ਨੌਜਵਾਨ ਪੁੱਤਰ ਨੂੰ ਗੱਡੀ ਚਾੜ੍ਹ ਦਿੱਤਾ, ਢੇਰੀ ਕਰ ਦਿੱਤਾ, ਹੋਰਨਾਂ ਨੂੰ ਵੀ ਕੰਨ ਹੋ ਗਏ। ਇਹ ਹੈ ਬੱਬਰ ਅਕਾਲੀ ਲਹਿਰ, ਇਹ ਹੈ ਬੱਬਰ ਅਕਾਲੀ ਲਹਿਰ ਦੇ ਸੂਰਬੀਰਾਂ ਦਾ ਇਤਿਹਾਸ। ਕਿਉਂਕਿ ਜਦੋਂ ਅੰਗਰੇਜ਼ ਸਰਕਾਰ ਬਿਲਕੁਲ ਫੇਲ ਹੋ ਰਹੀ ਸੀ ਤੇ ਉਹਨੇ ਫਿਰ ਮੁਕਾਬਲਿਆਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਤੇ ਨਾਲ ਇਹ ਜਿਹੜੇ ਗੱਦਾਰ ਰਲ ਗਏ, ਇਹਨਾਂ ਨੇ ਬੱਬਰ ਅਕਾਲੀ ਲਹਿਰ ਨੂੰ ਫੇਲ ਕੀਤਾ। ਪਰ ਮੈਂ ਸਮਝਦਾ ਉਸ ਅਰਸੇ ਦੌਰਾਨ ਜਿਹੜੀ ਜਾਗ ਲਾ ਗਏ, ਉਹਦੇ ਤੋਂ ਫਿਰ ਅੱਗੇ ਭਗਤ ਸਿੰਘ ਤੇ ਹੋਰਨਾਂ ਨੂੰ ਤੇ ਹੋਰ ਜੁਝਾਰੂਆਂ ਨੂੰ ਪ੍ਰੇਰਨਾ ਮਿਲੀ। ਪਰ ਇੱਕ ਅਫਸੋਸ ਦੀ ਗੱਲ ਵੀ ਹੈ ਇੱਥੇ ਕਿ ਜਦੋਂ ਬੱਬਰ ਜੂਝ ਰਹੇ ਸਨ, ਸੰਘਰਸ਼ ਕਰ ਰਹੇ ਸਨ, ਉਹਨਾਂ ਦਾ ਕੋਈ ਆਪਣਾ ਮਕਸਦ ਨਹੀਂ ਸੀ। ਪੰਥ ਦੀ ਚੜ੍ਹਦੀ ਕਲਾ ਲਈ, ਦੇਸ਼ ਦੀ ਆਜ਼ਾਦੀ ਲਈ, punjab ਚੋਂ ਸਾਡਾ ਰਾਜ ਕਿਉਂ ਗਿਆ, ਇਹਨਾਂ ਨੂੰ ਦਰਦ ਸੀ। ਉਸ ਵੇਲੇ ਸਿੱਖਾਂ ਦੀਆਂ ਤਿੰਨ ਪ੍ਰਮੁੱਖ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਰਾਜਸੀ ਜਥੇਬੰਦੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਵਉੱਚ ਧਾਰਮਿਕ ਸੰਸਥਾ ਹੋਂਦ ਵਿੱਚ ਆ ਚੁੱਕੀ ਸੀ ਅਤੇ ਸੈਂਟਰਲ ਖਾਲਸਾ ਲੀਗ, ਇਹਨੇ ਕੋਈ ਸਾਰ ਨਹੀਂ ਲਈ ਬੱਬਰ ਅਕਾਲੀਆਂ ਦੀ, ਕੋਈ ਸਹਾਇਤਾ ਨਹੀਂ ਕੀਤੀ, ਕੋਈ ਬਾਂਹ ਨਹੀਂ ਫੜੀ। ਹਾਂ, ਜ਼ਾਤੀ ਤੌਰ 'ਤੇ ਕੁਝ ਇੱਕ ਲੀਡਰ ਬਿਆਨ ਦਿੰਦੇ ਰਹੇ, ਰੋਸ ਪ੍ਰਗਟ ਕਰਦੇ ਰਹੇ, ਅੰਗਰੇਜ਼ਾਂ ਨੂੰ ਅਜਿਹਾ ਕਰਨ ਤੋਂ ਵਰਜਦੇ ਰਹੇ, ਪਰ ਜਥੇਬੰਦਕ ਤੌਰ 'ਤੇ ਕੋਈ ਸੰਗਠਿਤ ਨਾਤਮਕ ਤੌਰ 'ਤੇ ਕੋਈ ਯਤਨ ਹੋਇਆ ਹੋਵੇ, ਐਸੀ ਮਿਸਾਲ ਇਤਿਹਾਸ ਦੇ ਪੰਨਿਆਂ 'ਚੋਂ ਨਹੀਂ ਮਿਲਦੀ। ਅਤੇ ਇਹ ਫਿਰ ਸ਼ਹੀਦੀਆਂ ਪ੍ਰਾਪਤ ਕਰਕੇ ਅਮਰ ਹੋ ਗਏ, ਅਮਰ ਪਦਵੀ ਨੂੰ ਪ੍ਰਾਪਤ ਕਰ ਗਏ। ਅਤੇ ਇਹਨਾਂ ਦੇ ਵਿੱਚੋਂ ਫਿਰ ਇੱਕ ਜਿਹੜਾ ਸਿੰਘ ਸ਼ਹੀਦ ਸੀ ਪਨਿਆਲੀਆਂ ਪਿੰਡ ਦਾ, ਉਹ ਉਹ ਬਚ ਗਿਆ ਸੀ, ਉਹਨੂੰ ਫਿਰ ਫਾਂਸੀ ਦੀ ਸਜ਼ਾ ਹੋ ਗਈ ਅਤੇ ਬਾਅਦ ਵਿੱਚ ਉਮਰ ਕੈਦ ਵਿੱਚ ਤਬਦੀਲ ਕਰ ਦਿੱਤਾ ਗਿਆ ਉਸ ਕੈਦ ਨੂੰ, ਅਤੇ ਉਹ ਫਿਰ ਕੁਝ ਚਿਰ ਜਿਉਂਦਾ ਹੀ ਰਹੇ ਅਤੇ ਫਿਰ ਉਹ ਵੀ ਇਸ ਸੰਸਾਰ ਤੋਂ ਚਲੇ ਗਏ। ਇਹ ਹੈ ਇਸ ਮਹਾਨ ਲਹਿਰ ਦਾ ਇਤਿਹਾਸ ਜਿਹੜਾ ਅਣਗੌਲਿਆ ਪਿਆ, ਜਿਹੜਾ ਦੇਸ਼ ਦੇ ਲੋਕਾਂ ਨੂੰ ਪੜ੍ਹਾਇਆ ਜਾਣਾ ਚਾਹੀਦਾ, ਕੁੱਲ ਦੁਨੀਆ ਵਿੱਚ ਉਜਾਗਰ ਹੋਣਾ ਚਾਹੀਦਾ। ਕੋਈ ਪ੍ਰਮੁੱਖ ਲਹਿਰ ਹੈ ਆਜ਼ਾਦੀ ਦੀ। ਅਤੇ ਹਰ ਸਾਲ ਉਹਨਾਂ ਪਿੰਡਾਂ ਵਿੱਚ, ਬਬੇਲੀ ਵਿੱਚ ਅਤੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਉਹਨਾਂ ਸ਼ਹੀਦ ਸਿੰਘਾਂ ਦੇ, ਬੱਬਰ ਅਕਾਲੀ ਲਹਿਰ ਦੇ ਸੂਰਮਿਆਂ ਦੇ ਪਰਿਵਾਰਾਂ ਵੱਲੋਂ ਅਤੇ ਇੱਕ ਯਾਦਗਾਰ ਕਮੇਟੀ ਬਣੀ ਹੋਈ ਹੈ, ਸਾਂਝੀ ਤਨਜ਼ੀਮ ਬਣੀ ਹੋਈ ਆ, ਉਹਦੇ ਵੱਲੋਂ ਹਰ ਸਾਲ ਸ਼ਹੀਦੀ ਜੋੜ ਮੇਲਾ ਲਾਇਆ ਜਾਂਦਾ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਕਿਉਂਕਿ ਆਪਾਂ ਉਹਨਾਂ ਦੀ ਕੁਰਬਾਨੀਆਂ ਸਦਕਾ ਹੀ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਰਹੇ ਹਾਂ। ਬੱਬਰ ਅਕਾਲੀ ਲਹਿਰ ਦਾ ਮਹਾਨ ਇਤਿਹਾਸ ਤੁਹਾਡੇ ਸਾਹਮਣੇ ਮੈਂ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਜਿੰਨੀ ਕੁ ਮੇਰੀ ਖੋਜ ਵਿੱਚ ਆਇਆ। ਆਪਾਂ ਜਦੋਂ ਵੀ ਆਜ਼ਾਦੀ ਸੰਗਰਾਮੀਆਂ ਨੂੰ ਯਾਦ ਕਰੀਏ ਤੇ ਬੱਬਰ ਅਕਾਲੀ ਲਹਿਰ ਦੇ ਮਹਾਨ ਸੂਰਬੀਰਾਂ ਨੂੰ ਜ਼ਰੂਰ ਸਜਦਾ ਕਰੀਏ, ਜਿਨ੍ਹਾਂ ਨੇ ਆਪਣੀਆਂ ਜਵਾਨੀਆਂ ਦੇਸ਼ ਕੌਮ ਦੇ ਲੇਖੇ ਲਾਈਆਂ ਔਰ ਸਦਾ ਲਈ ਅਮਰ ਹੋ ਗਏ। ਇਹਨਾਂ ਕਾਵਿਕ ਸਤਰਾਂ ਨਾਲ ਐਪੀਸੋਡ ਨੂੰ ਸਮਾਪਤ ਕਰਦੇ ਹਾਂ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਸ ਦੇ ਨਾਲ ਹੀ ਐਪੀਸੋਡ ਸਮਾਪਤ ਹੁੰਦਾ ਹੈ। ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।